ਇੱਕ ਮਿੰਟ ਯਾਰ, ਗਾਂਹ ਆਉਣਾ ਪੈਣਾ।
ਕਰੋ ਸਟਾਰਟ ਤੁਸੀਂ।
ਹੋਇਆ ਗਾਂਹ ਨਿਕਲ ਜਾ ਫਿਰ
ਲੰਘੋ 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 ਲੰਘੋ।
ਇਧਰੋਂ ਕਰੋ।
ਦੁਬਾਰਾ ਬਾਅਦ ਚ। ਅੰਮ੍ਰਿਤਸਰ ਦਾ ਨੌਜਵਾਨ ਮਰਚੈਂਟ ਨੇਵੀ ਅਫਸਰ ਹਰਜੋਤ ਸਿੰਘ ਪਿਛਲੇ ਪੰਜ ਦਿਨਾਂ ਤੋਂ ਲਾਪਤਾ ਹੈ ਤੇ ਉਹਨਾਂ ਦੇ ਪਿਤਾ ਨੇ ਤੇ ਨਾਲ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਹੈ ਜਿਹੜਾ ਕਿ ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਲਾਪਤਾ ਚੱਲ ਰਿਹਾ ਹੈ। ਤੇ ਗੱਲਬਾਤ ਵੀ ਕੀਤੀ, ਉੱਥੋਂ ਦੇ ਸ਼ਿਪ ਦੇ ਕਮਾਂਡਰ ਨਾਲ ਵੀ ਗੱਲਬਾਤ ਕੀਤੀ, ਪਰ ਕੋਈ ਜਿਹੜੀ ਕਿ ਉਹ ਹਜੇ ਤੱਕ ਉਹਦੀ ਸੁੱਘ।
ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ। ਤਾਂ ਇੱਕ ਜਵਾਨ ਪੁੱਤ ਜਿਸ ਦਾ ਜਿਸ ਗੱਲਬਾਤ ਹੁੰਦੀ ਹੈ, ਔਰ ਉਸ ਤੋਂ ਵੀ ਇੱਕ ਜਿਹੜਾ ਹੋਰ ਦੁਖਦਾਈ ਗੱਲ ਇਹ ਹੈ ਕਿ ਪਰਿਵਾਰ ਇਹ ਪਲੈਨਿੰਗ ਕਰ ਰਿਹਾ ਸੀ ਕਿ ਅਗਲੇ ਸਾਲ ਉਸ ਦਾ ਵਿਆਹ ਕੀਤਾ ਜਾਵੇ, ਪਰ ਉਸ ਤੋਂ ਪਹਿਲਾਂ ਇੱਕ ਮੰਦਭਾਗੀ ਖਬਰ ਜਿਹੜੀ ਹੈ ਉਹ ਇਹਨਾਂ ਤੱਕ ਪਹੁੰਚ ਤਰੀਕੇ ਦੀਆਂ ਖਬਰਾਂ ਪਰਿਵਾਰ ਤੱਕ ਪਹੁੰਚੀਆਂ ਨੇ। ਉਸ ਮੁਤਾਬਕ ਇਹ ਗੱਲ ਕਹੀ ਜਾ ਰਹੀ ਹੈ ਕਿ ਉਸ ਵੱਲੋਂ ਜੋ ਹੈ।
ਡਿਊਟੀ ਤੇ ਨੌ ਸਾਲ ਹੀ ਹੋ ਗਏ ਤੁਹਾਨੂੰ ਦੱਸਿਆ, ਨਾ ਕੋਈ ਸ਼ਰਾਬ ਪੀਵੇ, ਨਾ ਉਹਨੂੰ ਕੋਈ ਵੇਖੋ ਲੋਕ ਆਮ ਕੁੜੀਆਂ ਚੱਕਰਾਂ 'ਚ ਤੁਰੇ ਫਿਰਦੇ ਆ, ਲੇਕਿਨ ਉਹਨੂੰ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਵੀ ਕਿਸੇ ਵੱਲ ਅੱਖ ਚੁੱਕ ਕੇ ਵੇਖ ਲੇਗਾ, ਤਾਂ ਕਦੀ ਵੇਖਿਆ ਨਹੀਂ ਉਹਨੇ। ਜਦੋਂ ਵੇਖਣਾ ਉਹਨੇ ਠਾਹ ਧਿਆਨ ਵੇਖਣਾ।
ਪੰਜਾਬ ਸਰਕਾਰ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਮੈਂ ਇਹੋ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ ਜਾਏ, ਹੋਰ ਮੈਂ ਕੀ ਕਰ ਸਕਦਾ? ਜੇ ਮੇਰੀ ਇਨਸਾਫ ਮਿਲੇ, ਉੱਥੇ ਇਨਕੁਆਇਰੀ ਕਰਾਵੇ, ਫਿਰ ਮੈਂ ਉਹਦਾ ਵੀ ਇਨਕੁਆਇਰੀ ਹੋਵੇ, ਚੰਗੀ ਇਨਕੁਆਇਰੀ ਹੋਵੇ, ਉੱਥੋਂ ਤੱਕ ਪਹੁੰਚ ਗਏ। ਹੁਣ ਸ਼ਿਪਿੰਗ ਦੇ ਆਪਣੇ ਅਸੂਲ ਨੇ, ਮੈਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ। ਪੰਜਾਬ ਸਰਕਾਰ ਕੋਲ ਮੈਂ ਇਹੋ ਮੰਗ ਕਰਦਾ ਕਿ ਮੇਰੀ ਸਹਾਇਤਾ ਕੀਤੀ ਜਾਵੇ, ਉੱਥੇ ਪੁੱਛਗਿੱਛ ਕੀਤੀ ਜਾਵੇ, ਉੱਥੇ ਉੱਥੇ ਉਹ ਉਹ ਮੰਤ ਉਹਦੇ ਐਮ ਪੀ ਨਾਲ ਵੀ ਉੱਥੇ ਰਾਬਤਾ ਕਾਇਮ ਹੋਇਆ, ਡੀ ਸੀ ਡੂਸੀ ਨਾਲ ਤਾਂ ਨਹੀਂ ਹੋਇਆ, ਤਾਂ ਹੁਣ ਗਏ ਆ, ਵੇਖੋ ਕੀ ਰਾਬਤਾ ਕਰਦੇ ਨੇ।
ਤੀਹ ਸਕਿੰਟ ਚਾਹੀਦੇ, ਤੀਹ ਸਕਿੰਟ। ਤੀਹ ਸਕਿੰਟ ਚਾਹੀਦੇ ਮੈਨੂੰ।
ਇਹ ਚੀਜ਼ ਦਾ ਮੈਨੂੰ, ਮੈਂ ਘਰ ਬੈਠਾ, ਇਹ ਚੀਜ਼ ਦਾ ਮੇਰੇ ਤੇ ਡਾਕਟਰ ਸਾਹਿਬ ਨੂੰ ਪਤਾ ਤੇ ਜਾਂ ਮੇਰੀ ਕੁੜੀ ਨੂੰ ਤੇ ਜਾਂ ਮੇਰੇ ਉਹਨਾਂ ਦੇ ਭਰਾ ਨੇ ਮੇਜਰ ਸਾਹਿਬ, ਉਹਨਾਂ ਨੂੰ ਪਤਾ, ਮੈਨੂੰ ਕੁਛ ਨਹੀਂ।
ਸ਼ੋਰਟ ਹੀ ਕਰਨੀ।
ਠੀਕ।
ਤੁਹਾਡਾ ਬੇਟਾ ਮਿਸਿੰਗ 'ਚ ਹੈ। ਅੱਜ ਅ, ਪੰਜਾਬ ਸਰਕਾਰ ਤੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਪਹੁੰਚ ਰਹੇ ਨੇ। ਕੀ ਕਹਿਣਾ ਚਾਹੋਗੇ ਇਸ ਸਾਰੇ ਮਾਮਲੇ ਨੂੰ ਲੈ ਕੇ?
ਮੇਰਾ ਤੇ ਮਾਮਲਾ ਹੋਵੇ ਜੀ, ਮੇਰੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਮੈਨੂੰ ਹੋਰ ਕੀ ਚਾਹੀਦਾ ਹੈ। ਮੰਤਰੀ ਸਾਹਿਬ ਨੇ ਇਹੋ ਕਿਹਾ ਸੀ ਕਿ ਮੇਰੀ ਜਾਂਚ ਕਰਾਓ, ਮੇਰੇ ਬੱਚੇ ਦੀ, ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਸ- ਅਫਸਰ ਬਣਿਆ, ਕੋਈ ਬੰਦਾ ਨਹੀਂ, ਬਹੁਤ ਮੁਸ਼ਕਲ ਹੁੰਦਾ ਇੰਨਾ ਪਹੁੰਚਣਾ ਤਾਂ ਨੂੰ। ਹੁਣ ਉਹਨੇ ਅਫ- ਅਫਸਰ ਬਣਨਾ ਹੀ, ਚੀਫ ਅਫਸਰ ਬਣਨਾ ਹੀ, ਆ ਕੇ ਪੜ੍ਹਾਈ ਕਰਨੀ। ਪੜ੍ਹਾਈ ਦੇ ਵਿੱਚ ਇੰਨਾ ਇੰਟੈਲੀਜੈਂਟ ਸੀ, ਇੱਕ ਵਾਰੀ ਫੇਲ ਨਹੀਂ ਹੋਇਆ ਤੱਕ, ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ। ਕਿੰਨੇ ਕੋਰਸ ਕੀਤੇ, ਹਰ ਇੱਕ 'ਚੋਂ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ। ਕੀ ਕਹਿ ਸਕਦੇ ਆ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ?
ਮੇਰੀ ਮੇਰੀ ਸੋਲਾਂ ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ ਪੰਜ ਛੇ ਵਜੇ ਨਾਲ, ਅੱਧਾ ਪੌਣਾ ਘੰਟਾ ਗੱਲ, ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ, ਬੜੇ ਪਿਆਰ ਨਾਲ। ਮੈਂ ਡੈਡੀ ਹੁਣ ਤੇਰਾਂ ਤਰੀਕ ਮੇਰੀ ਪੈ ਗਈ ਆ ਅਤੇ ਮੈਂ ਤੇਰਾਂ ਨੂੰ ਛੁੱਟੀ ਪਾਤੀ ਆ। ਕੋਈ ਛੁੱਟੀ ਪਾ ਦੇ ਅਤੇ ਛੁੱਟੀ ਦੇ ਬਾਅਦ ਇੰਨੇ ਮਹੀਨੇ ਨੂੰ ਮਹੀਨੇ ਤੋਂ ਬਾਅਦ ਆਉਣਾ ਸੀ ਤੇਰਾਂ ਨੂੰ, ਤੇਰਾਂ ਤਰੀਕ ਨੂੰ ਉਹਨੇ ਆਉਣਾ ਸੀਗਾ ਘਰ। ਅਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤਾਂ ਤੁਸੀਂ ਐਂ ਕਰਨਾ ਵੀ ਇਹ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਵੀ ਤੁਸੀਂ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ, ਕਿਉਂਕਿ ਮੈਂ ਘਰ ਰਵਾਂਗਾ ਜ਼ਿਆਦਾ ਦੇਰ, ਦੋ ਤਿੰਨ ਮਹੀਨੇ ਘਰ ਰਹਿਣਾ ਚਾਹੁੰਦਾ, ਅਤੇ ਜੇ ਜੇ ਨਹੀਂ ਤਾਂ ਮੈਨੂੰ ਫਿਰ ਮੇਰਾ ਟੈਕਸ ਕੱਟਿਆ ਜਾਣਾ, ਫਿਰ ਮੈਨੂੰ ਮਹੀਨਾ ਰਹਿਣਾ ਪੈਣਾ। ਇਹ ਤਰ੍ਹਾਂ ਮੈਂ ਦੋ ਢਾਈ ਮਹੀਨੇ ਰਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ। ਤੇ ਬਸ ਲੇਟ ਇਹੋ ਗੱਲਾਂ ਚੱਲਦੀ ਰਹੀਆਂ। ਬੜਾ ਖੁਸ਼ੀ ਦਾ ਮਾਹੌਲ ਸੀ। ਫਾਦਰ ਡੇ ਸੀ, ਫਾਦਰ ਡੇ 'ਤੇ ਵਿਸ਼ ਕੀਤਾ ਉਹਨੇ ਮੈਨੂੰ, ਤੁਹਾਡੇ ਵਾਸਤੇ ਮੈਂ ਕੁਛ ਲੈ ਕੇ ਆ ਰਿਹਾ ਖਾਣ ਨੂੰ। ਮੈਂ ਕਿਹਾ ਨਹੀਂ, ਤੂੰ ਨਾ ਕਹੀਂ, ਆਪ ਹੀ ਲੈ ਆਵਾਂਗੇ। ਚਲੋ ਅਸੀਂ ਸਭ ਕੁਝ ਲਿਆਂਦਾ ਖਾਣ ਨੂੰ, ਬੱਚਿਆਂ ਨੇ ਵੀ ਖਾਧਾ, ਬੜੀ ਖੁਸ਼ੀ ਸੀ ਸਾਨੂੰ ਕਿ ਮੁੰਡਾ ਸਾਡਾ ਹੁਣ ਅਗਲੇ ਮਹੀਨੇ ਆ ਜਾਣਾ ਵਾ। ਮੁੜ ਕੇ ਮੈਨੂੰ ਸਤਾ ਉਹਦਾ ਜਨਮ ਦਿਨ ਸੀਗਾ ਕਿੰਨਾ ਸਤਾਰਾਂ ਤਰੀਕ ਨੂੰ, ਅਤੇ ਬਾਰਾਂ ਵੱਜ ਕੇ ਛਿਆਲੀ ਮਿੰਟ 'ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡੇ ਨੇ ਛਾਲ ਮਾਰੀ ਹੈ। ਫਿਰ ਕਹਿੰਦਾ ਨਹੀਂ ਜੀ, ਉਹਦਾ ਪੈਰ ਫਿਸਲ ਗਿਆ। ਫਿਰ ਕਹਿੰਦਾ ਨਹੀਂ ਜੀ, ਉਹਦੇ ਉਹ ਉਹ ਉਹਨੂੰ ਕਿਨਾ ਵੇਖਿਆ ਸੀ ਕਿਸੇ ਨੇ। ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ, ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ, ਅਸੀਂ ਟਾਇਰ ਸੁੱਟੇ। ਕਿਉਂਕਿ ਜਿਸ ਜਗ੍ਹਾ 'ਤੇ ਪੋਰਟ 'ਤੇ ਡਾਮਰਾ ਪੋਰਟ 'ਤੇ ਪਾਣੀ ਬਹੁਤ ਘੱਟ ਹੁੰਦਾ, ਉੱਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ, ਪਰ ਉੱਥੇ ਕਿਉਂ ਨਹੀਂ ਕੀਤਾ ਗਿਆ, ਇਹ ਸਾਡੀ ਵੱਸ ਤੋਂ ਬਾਹਰ ਆ। ਮੁੜ ਕੇ ਕਹਿੰਦੇ ਬੜੇ ਕੈਮਰੇ ਲਾਏ ਆ, ਬੜੀਆਂ ਕਿਨਾ ਕਿਨਾ ਬੋਟਾਂ ਲਾਈਆਂ, ਬੜੇ ਹੈਲੀਕਾਪਟਰ ਲਾਏ ਆ। ਸਾਨੂੰ ਕਹਿੰਦੇ ਚਾਰ ਪੰਜ ਹੈਲੀਕਾਪਟਰ ਲੱਗੇ ਚਾਰ ਚੁਫੇਰੇ, ਅਤੇ ਉਹਦਾ ਕੋਈ ਥੋਹ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ। ਅੱਜ ਛੇ ਦਿਨ ਹੋ ਗਏ ਆ। ਬਸ ਇਹੋ ਹੀ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਅਤੇ ਇਹਦਾ ਇਨਸਾਫ ਮਿਲੇ ਮੈਨੂੰ।
ਕਿੰਨੇ ਸਾਲ ਹੋ ਗਏ ਸੀ ਉਹਨਾਂ ਨੂੰ ਜੌਬ ਕਰਦੇ?
ਜੋਬ ਕਰਦੇ ਨੌ ਨੌ ਸਾਲ ਹੋ ਗਏ ਸੀ ਉਹਨੂੰ, ਨੌ ਸਾਲ ਸੀ ਅਤੇ ਤਿੰਨ ਸਾਲ ਉਹਨੂੰ ਪੱਕਿਆਂ 'ਚ ਹੋ ਗਏ। ਪਹਿਲਾਂ ਤਾਂ ਕੱਚਿਆਂ 'ਚ ਰਹਿੰਦੇ, ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਛ ਵੀ, ਉਹ ਸੈਲਰੀ ਬਹੁਤ ਘੱਟ ਹੁੰਦੀ ਹੈ।
ਜਦੋਂ ਲਾਸਟ ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ, ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਹਦੇ ਨਾਲ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਤੁਹਾਡੇ ਨਾਲ ਉਹਨੇ ਸ਼ੇਅਰ ਕੀਤੀ?
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਜ਼ਿੰਦਗੀ ਉਹਦੇ 'ਚ ਹੈ ਹੀ ਨਹੀਂ ਸੀ ਗੱਲ। ਮਤਲਬ ਕਹਿੰਦਾ ਵੀ ਤੁਸੀਂ ਤੁਸੀਂ ਕਦੇ ਮਿਲ ਪੈਂਦੇ, ਕੋਈ ਬੰਦਾ ਵੀ ਉਹਨੂੰ ਮਿਲਦਾ ਤੁਸੀਂ ਵੇਖਣਾ ਕਿੰਨੇ ਖੁਸ਼ ਹੁੰਦਾ ਸੀ। ਉਹ ਤੁਹਾਡੇ ਪੈਰੀ ਆ ਤੇ ਜੱਫੀ ਪਾ ਕੇ ਮਿਲਦਾ ਸੀਗਾ। ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ, ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਜਿੰਨੇ ਵੀ ਮੁੰਡੇ ਬਾਹਰ ਜਦੋਂ ਜਾਂਦੇ, ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ, ਉਦੋਂ ਇਹ ਬਾਹਰ ਜਾਂਦੇ ਆ। ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿੰਨੇ ਛੋਟੇ ਕਰਿਊ ਸੀ ਨਾ, ਕਿਉਂਕਿ ਆਪ ਵੀ ਕਰੂ 'ਚ ਰਿਹਾ ਸੀ ਉਹ, ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕਟ ਪੈਕਟ ਬਰਗਰ, ਨਿਊਡਲ ਸਭ ਕੁਝ ਉਹਨਾਂ ਵਾਸਤੇ ਲੈ ਕੇ ਆਉਂਦਾ ਸੀਗਾ, ਕਿਉਂਕਿ ਉਹਨੇ ਫਿਰ ਸਮਾਂ ਹੰਢਾਇਆ ਸੀਗਾ। ਉਹ ਹੁਣ ਮੈਨੂੰ ਵੀ ਕਹਿੰਦਾ ਵੀ ਡੈਡੀ, ਕਹਿੰਦਾ ਇਹ ਚਲੋ ਛੋਟੇ ਹੁੰਦੇ ਆ ਅਤੇ ਮੈਂ ਤੁਹਾਨੂੰ ਪੱਕਾ ਹੈਗਾ, ਚਲੋ ਮਾਲਕ ਕਰੇ ਨੂੰ। ਕਈ ਬੱਚੇ ਨਹੀਂ ਹੁੰਦੇ। ਇਹ ਤਾਂ ਪੜ੍ਹਾਈ ਕਰ ਕਰਕੇ ਪੜ੍ਹਾਈ ਕਰ ਕਰਕੇ ਅਤੇ ਬਹੁਤ ਦੂਰ ਤੱਕ ਗਿਆ। ਕਿੱਥੇ ਕਿਹੜੇ ਕੰਪਨੀ 'ਚ ਨਹੀਂ ਗਿਆ, ਕਿੱਥੇ ਨਹੀਂ ਗਿਆ। ਅਰਜਨਟਾਈਨਾ ਗਿਆ, ਰਸ਼ੀਆ ਗਿਆ, ਮਲੇਸ਼ੀਆ ਗਿਆ, ਸਿੰਗਾਪੁਰ ਗਿਆ, ਸਾਊਥ ਅਫਰੀਕਾ ਗਿਆ।
ਕਿਸ ਤਰੀਕੇ ਦੀ ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਜਾਂਚ ਮੈਂ ਮੰਗ ਇਹੋ ਹੀ ਕਰਦਾ ਜਾਂਚ ਸਰਕਾਰ ਕੋਲੋਂ ਕਿ ਕੀ ਕਰ ਸਕਦਾ, ਮੰਗ ਮੇਰੀ ਵੀ ਜਾਂਚ ਕਰਾਈ ਜਾਵੇ ਇਹਦੀ ਵੀ ਕਿਹੜੀ ਗੱਲ ਹੋਈ ਹੈ, ਵੀ ਕਿਸ ਗੱਲੋਂ ਮਤਲਬ ਮੇਰਾ ਬੱਚੇ ਨੂੰ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਵਾ।
ਠੀਕ
ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਇਹ ਕੰਮ ਨਹੀਂ ਕਰ ਸਕਦਾ ਕਿ ਮੈਂ ਉਹ ਛਾਲ ਕਿਸ ਤਰ੍ਹਾਂ ਮਾਰੇਗਾ, ਕਿਉਂ ਮਾਰੇਗਾ। ਉਹਨੂੰ ਕਮੀ ਥੋੜ੍ਹਾ ਕਿਸੇ ਗੱਲ ਦੀ, ਉਹਨੂੰ ਗੱਡੀਆਂ ਦੀ ਕਮੀ ਆ, ਉਹਨੂੰ ਪੈਸੇ ਦੀ ਕਮੀ ਆ, ਉਹਨੂੰ ਘਰ ਘਰ ਦੀ ਕਮੀ ਆ। ਦੋ ਦੋ ਤਿੰਨ ਤਿੰਨ ਉਹਦੇ ਕੋਲ ਘਰ ਨੇ। ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣਾਂ ਵੈਲ ਸੈਟਲਡ ਨੇ। ਕੋਈ ਭੈਣ ਦੇ ਜੇ ਇੱਕ ਕੁੜੀ ਮੇਰੀ ਆ ਪਾਰਟੀਸ਼ਨ ਮਿਊਜ਼ੀਅਮ 'ਚ ਹੈ, ਦੂਜੀ ਕਿੰਨਾ ਮੇਰੀ ਕੁੜੀ ਆ ਕਿੰਨਾ ਕੈਨੇਡਾ ਵਾ, ਬੀਟੈਕ ਕੀਤੀ ਆ, ਐਮ ਬੀ ਏ ਕੀਤੀ ਆ, I T ਕੀਤੀ ਆ। ਮੈਂ ਟੈਕਸੀ ਡਰਾਈਵਰ ਹਾਂ ਭਾਈ, ਛੋਟਾ ਜਿਹਾ ਛੋਟੇ ਜਿਹੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ, ਛੋਟੇ ਜਿਹੇ ਕੰਮ ਤੋਂ। ਅਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਜੰਡਿਆਲੇ ਜੋਬ ਕਰਦੀ ਹੈ।
ਜੀ, ਠੀਕ ਹੈ।
ਐਮ ਕਰ ਲਓ ਐਮ।
ਤੇ ਜੁਲਾਈ ਨੂੰ ਘਰ ਆ ਜਾਣਾ ਤੇ ਤੇਰਾਂ ਜੁਲਾਈ ਨੂੰ ਆਪਾਂ ਚੱਲਾਂਗੇ, ਸ੍ਰੀਨਗਰ ਜਾਵਾਂਗੇ, ਹੇਮਕੁੰਟ ਸਾਹਿਬ ਜਾਵਾਂਗੇ, ਘੁੰਮ ਕੇ ਆਵਾਂਗੇ ਸਾਰੇ। ਉਹ 'ਚ ਸਾਡੇ ਨਾਲ ਗੱਲਬਾਤ ਹੁੰਦੀ ਰਹੀ ਆ, ਮੈਸੇਜ ਵੀ ਕੀਤੇ ਰਾਤ ਨੂੰ। ਮੈਂ ਬਾਰਾਂ ਦੋ ਮਿੰਟ ਘੱਟ ਦੋ ਮਿੰਟ ਘੱਟ ਬਾਰਾਂ ਤੇ ਮੈਂ ਟੈਲੀ ਮੈਸੇਜ ਕੀਤੇ ਉਹਨੂੰ। ਫਿਰ ਬਾਰਾਂ ਵਜੇ ਪੰਜ ਮਿੰਟ ਤੇ ਮੈਸੇਜ ਸ਼ੁਰੂ ਹੋ ਜਾਂਦੀ ਹੈ ਤੇ ਬਾਰਾਂ ਵਜੇ ਗੱਲ ਤੇ ਚਲੋ ਨਹੀਂ ਕਰਦਾ, ਡਿਊਟੀ ਦੇ ਵਿੱਚ ਵੀ ਗੱਲ ਕਰਦਾ, ਉਹ ਵੀ ਬੜਾ ਉਹਦਾ ਕੰਮ ਬੜਾ ਸੀ ਉਹਦੇ।
ਹੂੰ
ਤੇ ਮੁੜ ਕੇ ਗੱਲਬਾਤ ਕੋਈ ਹੋਈ ਨਾ, ਫਿਰ ਅਸੀਂ ਮੈਸੇਜ ਵੀ ਕਰਦੇ ਨਹੀਂ ਚੁੱਕਿਆ। ਫਿਰ ਬ- ਮੇਰੇ ਕੋਲ ਬਾਰਾਂ ਵੱਜ ਕੇ ਛਿਆਲੀ ਮਿੰਟ ਤੇ ਮੈਨੂੰ ਕੈਪਟਨ ਦਾ ਫੋਨ ਆਉਂਦਾ ਕਿ ਤੁਹਾਡੇ ਮੁੰਡੇ ਨੇ ਅਹ, ਛਾਲ ਮਾਰਤੀ ਹੈ। ਤੇ ਮੈਂ ਕਿਹਾ ਜੀ, ਉਹ ਕਿਸ ਤਰ੍ਹਾਂ ਮਾਰ ਸਕਦਾ ਛਾਲ? ਫਿਰ ਮੈਨੂੰ ਕਹਿੰਦਾ ਉਹਨੂੰ ਤਰਨਾ ਆਉਂਦਾ ਸੀਗਾ। ਮੈਂ ਕਿਹਾ ਜੀ, ਤੁਸੀਂ ਤੁਸੀਂ ਕੈਪਟਨ ਜੀ? ਕਹਿੰਦਾ। ਮੈਂ ਕਿਹਾ ਤੇ ਤੁਹਾਨੂੰ ਨਹੀਂ ਪਤਾ ਕੈਪਟਨ ਨੂੰ ਵੀ ਤੇ ਬੱਚੇ ਜਿਹੜੇ ਆ ਟ੍ਰੇਨਿੰਗ ਕਰਕੇ ਜਾਂਦੇ ਨੇ ਇਹਨਾਂ ਚੀਜ਼ਾਂ 'ਚ।
ਹੂੰ
ਮੈਂ ਕਿਹਾ ਬੱਚਾ ਤੇ ਚੌਵੀ ਚੌਵੀ ਘੰਟੇ ਸਮੁੰਦਰ 'ਚ ਤਰ ਸਕਦਾ ਤੇ ਤੁਸੀਂ ਕਹਿੰਦੇ ਇਹਨੂੰ ਤਰਨਾ ਨਹੀਂ ਆਉਂਦਾ।
ਹੂੰ
ਮੈਂ ਕਿਹਾ ਤਰਨਾ ਕਿਉਂ ਨਹੀਂ ਆਉਂਦਾ? ਫਿਰ ਉਹਨੇ ਤਿੰਨ ਸਟੇਟਮੈਂਟਾਂ ਦਿੱਤੀਆਂ ਨੇ ਸਾਨੂੰ। ਕਹਿੰਦਾ ਵੀ ਫਿਰ ਨਹੀਂ, ਉਹਦਾ ਪੈਰ ਸਲਿੱਪ ਹੋ ਗਿਆ ਸੀਗਾ। ਜੇ ਉਹਦਾ ਪੈਰ ਸਲਿੱਪ ਹੋ ਗਿਆ ਸੀ ਤਾਂ ਮੋਬਾਈਲ ਪੋਰਟ ਦੇ ਉੱਤੇ ਪਿਆ ਵਾ, ਉਹਦੇ ਜੁੱਤੀਆਂ ਉਹਦੀਆਂ ਪੋਰਟ ਤੇ ਪਈਆਂ, ਸਾਰਾ ਕੁਝ ਉਹਦੇ ਉੱਤੇ ਪਿਆ। ਫਿਰ ਸਾਢੇ ਗਿਆਰਾਂ ਵਜੇ, ਨਹੀਂ ਇਹ ਵਾਕਿਆ ਸਾਢੇ ਗਿਆਰਾਂ ਵਜੇ ਤੇ ਸਟੇਟਮੈਂਟ ਨਹੀਂ ਰਲੀ ਉਹਨਾਂ ਦੀ। ਤੇ ਇਸ ਕਰਕੇ ਫਿਰ ਸਾਨੂੰ ਡਾਊਟ ਹੈਗਾ ਵੀ ਸਾਡੇ ਬੱਚੇ ਨੇ ਕੁਛ ਕੀਤਾ ਇਹਨਾਂ ਲੋਕਾਂ ਨੇ, ਕਿਉਂਕਿ ਮੇਰਾ ਬੱਚਾ ਬਹੁਤ ਲਾਇਕ ਸੀ। ਹੁਣ ਪੱਚੀ ਪੱਚੀ ਬੰਦੇ ਆ, ਪੱਚੀ ਬੰਦੇ ਵਿੱਚੋਂ ਕੈਪਟਨ ਅਤੇ ਕੈਪਟਨ ਤੋਂ ਥੱਲੇ ਸੀਗੇ, ਬਾਈ ਤੇਈ ਬੰਦੇ ਤੇ ਥੱਲੇ ਸੀਗੇ।
ਅੱਛਾ।
ਇਹ ਸੀਗਾ ਉਦੋਂ ਸਾਰਿਆਂ ਨੂੰ ਕਹਿੰਦਾ ਹੁੰਦਾ ਸੀਗਾ ਵੀ ਉਹਨਾਂ ਵਾਸਤੇ, ਸਾਰਿਆਂ ਵਾਸਤੇ ਕਹਿੰਦਾ ਕਰੂ ਹੁੰਦੇ ਨੇ। ਕਹਿੰਦਾ ਮੈਂ ਡੈਡੀ ਮੈਂ ਵੀ ਤਾਂ ਕਰੂ 'ਚ ਕੰਮ ਕੀਤਾ ਵਾ ਤੇ ਬੜੀ ਮੁਸ਼ਕਲ ਹੁੰਦੀ ਕਰੂ ਵਾਸਤੇ। ਇਸ ਕਰਕੇ ਉਹਨਾਂ ਵਾਸਤੇ ਵੀ ਬੜਾ ਸਮਾਨ ਲੈ ਕੇ ਆਉਂਦੇ ਬਾਹਰੋਂ ਖਾਣ ਵਾਸਤੇ, ਕਿ ਦਸ ਦਸ ਹਜ਼ਾਰ ਦਾ, ਪੰਜ ਪੰਜ ਹਜ਼ਾਰ ਦਾ ਪੈਕਟ ਲੈ ਕੇ ਖਾਓ, ਕੋਈ ਗੱਲ ਨਹੀਂ। ਬੜਾ ਦਿਆਲੂ ਸੀ, ਬੜਾ ਵਧੀਆ ਸੀ, ਬਹੁਤ ਚੰਗਾ ਸੀ। ਮੈਂ ਕੀ ਦੱਸਾਂ ਤੁਹਾਨੂੰ ਦੱਸਾਂ।
ਕਿੱਥੇ ਕਿੱਥੇ ਜਾਈ ਗਿਆ ਜਦੋਂ?
ਸ਼ਿਪ ਖਲੋਤੀ, ਸ਼ਿਪ ਦੇ ਵਿੱਚ ਇੰਨੇ ਵਹਾਅ ਵੀ ਨਹੀਂ ਹੁੰਦਾ ਤੇ ਪਾਣੀ ਵੀ ਘੱਟ ਸੀ ਉੱਥੇ। ਤੇ ਜੇ ਉਹਦੇ ਥੱਲੇ ਡਿੱਗਾ, ਇਹਨਾਂ ਨੇ ਕੋਈ ਕੇਅਰ ਨਹੀਂ ਕੀਤੀ, ਇਹਨੇ ਕੋਈ ਨਹੀਂ ਕੀਤਾ। ਅੱਜ ਤੱਕ ਮੁੰਡਾ ਸਾਡਾ ਲਾਸ਼ ਹੈ, ਅੱਜ ਛੇ ਦਿਨ ਹੋ ਗਏ ਲਾਪਤਾ ਮੁੰਡਾ।
ਉੱਥੋਂ ਕੇ ਸਰਕਾਰੀ ਅਫਸਰ ਦੀ ਕੋਈ ਕਾਲ ਨਹੀਂ?
ਨਹੀਂ, ਕੋਈ ਨਹੀਂ ਹਲੇ ਤੱਕ। ਮੇਰਾ ਇੱਕ ਜਵਾਈ ਗਿਆ ਦਾ ਡਾਕਟਰ ਆ ਤੇ ਅਹ, ਉਹ ਰਣਜੀਤ ਰਹਿੰਦੇ ਨੇ, ਉਹਦਾ ਭਰਾ ਆਰਮੀ 'ਚ ਮੇਜਰ ਆ।
ਰਮਨ, ਆਈਡੀ ਪਰੇ ਕਰੀ।
ਇੱਕ ਉਹ ਗਿਆ, ਇੱਕ ਮੇਰੀ ਲ- ਲੜਕੀ ਪਾਰਟੀਸ਼ਨ ਮਿਸ਼ਨ ਦੇ ਵਿੱਚ ਉਹ ਗਈ ਹੋਈ ਉੱਥੇ
ਰਮਨ, ਆਈਡੀ ਕਰੀ ਪਰੇ।
ਹਾਂ।
ਉੱਥੇ ਤੇ ਮੈਨੂੰ ਫਿਰ ਜਦੋਂ ਕੈਪਟਨ ਗੱਲ ਕਰਦਾ।